ਪ੍ਰਸ਼ਾਸਨ ਦੇ ਵੱਲੋਂ ਚੈਂਬਰ ਬਣਾਉਣ ਦੇ ਲਈ ਜਗ੍ਹਾ ਨਾ ਅਲਾਟ ਕਰਨ ਦੇ ਰੋਸ ਦੇ ਵਿੱਚ ਵਸੀਕਾ ਨਵੀਸਾਂ, ਅਸ਼ਟਾਮ ਫਰੋਸ਼ਾਂ ਅਤੇ ਟਾਈਪਿਸਟਾਂ ਨੇ ਆਪਣਾ ਕੰਮਕਾਜ ਮੁਕੰਮਲ ਤੌਰ ਤੇ ਠੱਪ ਰੱਖ ਕੇ ਐਸਡੀਐਮ ਐਸਡੀਐਮ ਅਜਨਾਲਾ ਦੇ ਦਫ਼ਤਰ ਮੂਹਰੇ ਧਰਨਾ ਲਗਾਇਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਸੀਕਾ ਨਵੀਸ ਯੂਨੀਅਨ ਅਜਨਾਲਾ ਦੇ ਪ੍ਰਧਾਨ ਅਜੈਬ ਸਿੰਘ ਭੁੱਲਰ, ਬਲਜਿੰਦਰ ਸਿੰਘ ਮਾਹਲ ਨੇ ਦੱਸਿਆ ਕਿ ਪੁਰਾਣੇ ਤਹਿਸੀਲ ਕੰਪਲੈਕਸ ਦੇ ਵਿੱਚ ਬਣੇ ਉਹਨਾਂ ਦੇ ਸਾਰੇ ਦਫ਼ਤਰਾਂ ਦੀ ਹਾਲਤ ਬਹੁਤ ਖਸਤਾ ਹੈ ਅਤੇ ਨਵੇਂ ਤਹਿਸੀਲ ਕੰਪਲੈਕਸ ਦੇ ਵਿੱਚ ਕੰਮਕਾਜ ਸ਼ੁਰੂ ਹੋਇਆ ਹੈ। ਅਸੀਂ ਉਦੋਂ ਤੋਂ ਹੀ ਚੈਂਬਰ ਬਣਾਉਣ ਦੇ ਲਈ ਜਗ੍ਹਾ ਅਲਾਟ ਕਰਨ ਦੀ ਮੰਗ ਕਰ ਰਹੇ ਹਾਂ, ਪਰ ਹੁਣ ਤੱਕ ਵੀ ਪ੍ਰਸ਼ਾਸਨ ਅਧਿਕਾਰੀਆਂ ਦੇ ਵੱਲੋਂ ਉਹਨਾਂ ਨੂੰ ਚੈਂਬਰ ਅਲਾਟ ਨਹੀਂ ਕੀਤੇ ਜਾ ਰਹੇ। ਉਹਨਾਂ ਦੱਸਿਆ ਕਿ ਸਾਨੂੰ ਮਜਬੂਰ ਹੋ ਕੇ ਆਪਣਾ ਕੰਮਕਾਜ ਠੱਪ ਰੱਖ ਕੇ ਸੰਘਰਸ਼ ਕਰਨਾ ਪੈ ਰਿਹਾ ਹੈ।
ਧਰਨਾ ਜਿਹੜਾ ਆ, ਇਹ ਸਾਡਾ ਇੱਕ ਤਰੀਕ ਤੋਂ ਚੱਲ ਰਿਹਾ ਲਗਾਤਾਰ, ਕਿਉਂਕਿ ਸਾਡੀ ਮਜਬੂਰੀ ਬਣ ਗਈ ਹੈ ਧਰਨਾ ਦੇਣ ਦੀ। ਕੋਈ ਸਾਨੂੰ ਸ਼ੌਂਕ ਨਹੀਂਗਾ, ਅਸੀਂ ਕੋਈ ਚਾਅ ਨਾਲ ਨਹੀਂ ਬੈਠੇ। ਸਾਡਾ ਜਿਹੜਾ ਉੱਥੇ ਤਿੰਨਾਂ ਦੁਕਾਨਾਂ ਦਾ ਨੁਕਸਾਨ ਹੋਇਆ, ਬਲਜਿੰਦਰ ਸਿੰਘ ਮਾਹਲ, ਜਸਵਿੰਦਰ ਸਿੰਘ ਭਿੰਡਰ ਤੇ ਗੁਰਿੰਦਰ ਮਾਹਲ, ਇਹ ਤਿੰਨ ਦੁਕਾਨਾਂ ਇਕੱਠੀਆਂ ਜਿਹੜੀਆਂ ਨੇ ਉਹ ਇੱਕ ਤਰੀਕ ਨੂੰ ਦੀ ਦਰਮਿਆਨੀ ਰਾਤ ਨੂੰ ਮੀਂਹ ਦੇ ਕਾਰਨ ਡਿੱਗੀਆਂ ਸੀ। ਅਸੀਂ ਬੜੀ ਵਾਰ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਆ, ਐਸਡੀਐਮ ਸਾਹਿਬ ਨੂੰ ਮਿਲ ਚੁੱਕੇ ਆ ਤੇ ਸਾਡੀ ਸੁਣਵਾਈ ਨਹੀਂ ਹੋਈ। ਹੁਣ ਅਸੀਂ ਉੱਥੇ ਜਿਹੜੀਆਂ ਦੂਜੀਆਂ ਦੁਕਾਨਾਂ ਨੇ, ਉਹ ਵੀ ਉਹਨਾਂ ਦੀਆਂ ਤੇੜਾਂ ਪਾਟੀਆਂ ਨੇ, ਕੰਧਾਂ ਜਿਹੜੀਆਂ ਨੇ ਉੱਲਰੀਆਂ ਨੇ ਪਈਆਂ ਨੇ, ਜਿਨ੍ਹਾਂ ਤੇ ਲੈਂਟਰ ਆ ਉਹ ਲੈਂਟਰ ਚੋ ਰਿਹਾ ਤੇ ਸਰੀ- ਸਰੀਆ ਜਿਹੜਾ ਉਹ ਸਾਰਾ ਨੰਗਾ ਹੋਇਆ ਪਿਆ। ਅਸੀਂ ਉੱਥੇ ਡਰਦੇ ਹੀ ਨਹੀਂ ਬਹਿ ਰਹੇ ਕਿਉਂਕਿ ਜਾਨੀ ਨੁਕਸਾਨ ਨਾ ਹੋ ਜਾਵੇ। ਮਾਲੀ ਨੁਕਸਾਨ ਤਾਂ ਕਾਫੀ ਹੋ ਗਿਆ ਇਹਨਾਂ ਤਿੰਨਾਂ ਦੁਕਾਨਾਂ ਦੇ ਵਿੱਚ। ਫਰਨੀਚਰ ਜਿਹੜਾ ਆ ਟੁੱਟ ਗਿਆ, ਲੈਪਟਾਪ ਜਿਹੜੇ ਆ ਉਹ ਖਰਾਬ ਹੋ ਗਏ, ਪ੍ਰਿੰਟਰ ਖਰਾਬ ਹੋ ਗਏ, ਇਨਵਰਟਰ ਖਰਾਬ ਹੋ ਗਿਆ, ਪੱਖੇ ਟੁੱਟ ਗਏ, ਫਰਨੀਚਰ ਸਾਰਾ ਜਿਹੜਾ ਆ ਡੈਮੇਜ ਹੋ ਗਿਆ। ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਨਵੇਂ ਤਹਿਸੀਲ ਕੰਪਲੈਕਸ ਦੇ ਵਿੱਚ ਨਵੀਂ ਅਲਾਟਮੈਂਟ ਕਰਕੇ ਸਾਨੂੰ ਲਾ- ਦੁਕਾਨਾਂ ਬਣਾਉਣ ਦਾ ਜਿਹੜਾ ਆ ਉਹ ਮੌਕਾ ਦਿੱਤਾ ਜਾਵੇ।
ਉਹ ਜਿਹੜੀਆਂ ਦੁਕਾਨਾਂ ਅਲਾਟ ਹੋਈਆਂ ਸੀ ਤਹਿਸੀਲ ਕੰਪਲੈਕਸ Ajnala 'ਚ, ਉਹ ਬਹੁਤ ਪੁਰਾਣੀਆਂ ਸੀਗੀਆਂ, ਜਿਹੜੀ ਬਰਸਾਤ ਕਾਰਨ ਸਾਡੀਆਂ ਕੋਲ ਦੁਕਾਨਾਂ ਜਿਹੜੀਆਂ ਵਾ ਬਰਸਾਤ ਕਾਰਨ ਡਿੱਗ ਪਈਆਂ ਨੇ। ਬਾਕੀ ਦੁਕਾਨਾਂ ਦੀ ਵੀ ਹਾਲਤ ਬਹੁਤ ਖਸਤਾ, ਉਹ ਵੀ ਡਿੱਗਣ ਯੋਗ ਹੈ। ਤੇ ਅਸੀਂ ਸਰਕਾਰ ਕੋਲੋਂ ਮੰਗ ਕੀਤੀ ਸੀ ਵੀ ਸਾਨੂੰ ਜਿਹੜੀ ਨਵੀਂ ਤਹਿਸੀਲ ਕੰਪਲੈਕਸ ਅਜਨਾਲਾ ਬਣੀ ਆ, ਉਹਦੇ ਵਿੱਚ ਜਗ੍ਹਾ ਅਲਾਟ ਕਰ ਦਿੱਤੀ ਜਾਵੇ ਤਾਂ ਕਿ ਅਸੀਂ ਆਪਣੇ ਨਵੇਂ ਆਪਣੇ ਦਫ਼ਤਰ ਬਣਾ ਸਕੀਏ। ਪਰੰਤੂ ਬੜਾ ਲੰਮਾ ਸਮਾਂ ਹੋ ਗਿਆ ਵਾ, ਸਾਨੂੰ ਸਰਕਾਰ ਵੱਲੋਂ ਟਾਲ ਮਟੋਲ ਕੀਤਾ ਜਾ ਰਿਹਾ। ਅਜੇ ਤੱਕ ਸਾਨੂੰ ਦੁਕਾਨਾਂ ਵਾਸਤੇ ਜਗ੍ਹਾ ਅਲਾਟ ਨਹੀਂ ਕੀਤੀ ਗਈ ਤੇ ਸਾਨੂੰ ਡਰ ਆ ਕਿ ਜਿਹੜੀਆਂ ਉਹ ਪਹਿਲੀਆਂ ਬ- ਬਚੀਆਂ ਦੁਕਾਨਾਂ ਨੇ, ਉਹ ਵੀ ਕਿਸੇ ਵੇਲੇ ਵੀ ਡਿੱਗ ਸਕਦੀਆਂ, ਜਿਹਦੇ ਨਾਲ ਬੜਾ ਭਾਰੀ ਜਾਨੀ ਨੁਕਸਾਨ ਦਾ ਹੋਣ ਦਾ ਵੀ ਡਰ ਆ। ਤੇ ਸਾਡੀ ਸਰਕਾਰ ਕੋਲ ਪੁਰਜ਼ੋਰ ਮੰਗ ਆ ਕਿ ਸਾ- ਸਾਨੂੰ ਤਹਿਸੀਲ ਕੰਪਲੈਕਸ ਅਜਨਾਲਾ ਵਿਖੇ ਜਿਹੜੀ ਨਵੀਂ ਬਿਲਡਿੰਗ ਬਣੀ ਹੈ, ਉਹਦੇ ਵਿੱਚ ਆਪਣੇ ਵਸੀਕਾ ਨਵੀਸ, ਟਾਈਪਿਸਟ ਯੂਨੀਅਨ, ਅਸ਼ਟਾਮ ਫਰੋਸ਼, ਇਹਨਾਂ ਸਾਰਿਆਂ ਨੂੰ ਜਗ੍ਹਾ ਅਲਾਟ ਕੀਤੀ ਜਾਵੇ ਤਾਂ ਕਿ ਅਸੀਂ ਆਪਣੇ ਖਰਚੇ ਤੇ ਵੀ ਉਹ ਜਿਹੜੇ ਆਪਣੇ ਦਫ਼ਤਰ ਬਣਾਉਣ ਨੂੰ ਤਿਆਰ ਆ। ਤੇ।